ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਜਲਜੀਰਾ ਬਣਾਵਾਂਗੇ। ਗਰਮੀ ਬਹੁਤ ਪੈਂਦੀ ਆ ਤੇ ਠੰਡਾ ਠੰਡਾ ਬਣਾ ਕੇ ਤੇ ਜਲਜੀਰਾ ਪੀਵਾਂਗੇ ਤੇ ਬਹੁਤ ਹੀ ਆਸਾਨ ਤਰੀਕਾ ਬਣਾਉਣ ਦਾ। ਹਾਂਜੀ, ਚਲੋ ਜੀ, ਹੁਣ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਗ੍ਰਾਈਂਡਿੰਗ ਜਾਰ ਦੇ ਵਿੱਚ ਪੁਦੀਨਾ ਪਾ ਦਿਆਂਗੇ ਆਪਾਂ। ਆਪਾਂ ਚਾਰ ਗਲਾਸ ਬਣਾਵਾਂਗੇ, ਉਸ ਹਿਸਾਬ ਨਾਲ ਲਿਆ ਆਪਾਂ। ਤੇ ਇੱਧਰ ਆਪਾਂ ਲਿਆ ਦੋ ਚਮਚ ਜੀਰੇ ਦੇ ਆ, ਭੁੰਨਿਆ ਹੋਇਆ ਰੋਸਟ ਕੀਤਾ ਹੋਇਆ ਪਾਊਡਰ ਹੈ। ਅੱਧਾ ਚਮਚ ਆਪਣਾ ਕਾਲੀ ਮਿਰਚ ਹੈ, ਚੌਥਾ ਹਿੱਸਾ ਚਮਚ ਦਾ ਵਾਈਟ ਨਮਕ ਹੈ, ਆਹ ਬਲੈਕ ਕਾਲਾ ਨਮਕ ਆਪਣਾ ਅੱਧਾ ਚਮਚ ਹੈ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹ ਬਹੁਤ ਹੀ ਆਸਾਨ ਤਰੀਕਾ ਹੈ, ਮਿੰਟ 'ਚ ਬਣ ਜਾਂਦਾ। ਇਕੱਲਾ ਜੀਰਾ ਤੇ ਮਿਰਚਾਂ ਪੀਸ ਕੇ ਰੱਖੋ ਘਰੇ, ਬਸ ਜਦੋਂ ਜੀ ਕਰੇ ਤੇ ਬਣਾਓ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਨਿੰਬੂਆਂ ਦਾ ਜੂਸ ਕੱਢਿਆ ਹੋਇਆ, ਇਹ ਪਾ ਦਿਆਂਗੇ। ਹੁਣ ਆਹ ਆਪਣੇ ਕੋਲ ਚਾਰ ਚਮਚ ਹੈਗੇ ਆ ਚੀਨੀ ਦੇ, ਇਹ ਪਾ ਦਿਆਂਗੇ ਆਪਾਂ। ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਹੁਣ ਆਪਾਂ ਗ੍ਰਾਈਂਡ ਕਰਾਂਗੇ ਇਹਨੂੰ। ਹਾਂਜੀ, ਪੁਦੀਨਾ ਆਪਾਂ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਸੌਰੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਈਸ ਪਾਵਾਂਗੇ, ਬਰਫ਼ ਪਾਵਾਂਗੇ, ਭੁੱਲ ਗਈ ਸੀ। ਪਹਿਲਾਂ ਬਰਫ਼ ਪਾ ਕੇ ਨਾ ਫਿਰ ਆਪਾਂ ਇਹਨੂੰ ਦੁਬਾਰੇ ਫੇਰ ਗ੍ਰਾਈਂਡ ਕਰਾਂਗੇ। ਹਾਂਜੀ, ਆਪਾਂ ਬਰਫ਼ ਪਾ ਕੇ ਵੀ ਗ੍ਰਾਈਂਡ ਕਰ ਲਿਆ। ਹੁਣ ਆਪਾਂ ਇਹਨੂੰ ਛਾਣ ਲਾਂਗੇ। ਵੈਸੇ ਤਾਂ ਬਿਨਾਂ ਛਾਣੇ ਵੀ ਪੀ ਸਕਦੇ ਹਾਂ, ਵਿੱਚ ਪੁਦੀਨੇ ਦੇ ਪੱਤੇ ਹੀ ਆ, ਕੁਛ ਨਹੀਂ ਗਾ, ਤੇ ਕਈ ਨਹੀਂ ਵੀ ਪੀਂਦੇ। ਤੇ ਹੁਣ ਆਪਾਂ ਇਹਨੂੰ ਪੂਰਾ ਵਧੀਆ ਛਾਣ ਲਾਂਗੇ। ਹਾਂਜੀ, ਹੁਣ ਆਪਾਂ ਪੁਦੀਨਾ ਲਿਆ ਛਾਣ, ਇਹਨੂੰ ਕਰ ਦਿਆਂਗੇ ਸਾਈਡ ਤੇ। ਹੁਣ ਆਪਾਂ ਇਹਦੇ ਵਿੱਚ ਪਾਣੀ ਹੋਰ ਪਾ ਲਾਂਗੇ, ਬਰਫ਼ ਵਾਲਾ ਪਾਣੀ ਆ ਵੀ ਆਪਣਾ, ਆ ਵੀ ਆਪਣਾ ਠੰਡਾ ਪਾਣੀ। ਹਾਂਜੀ, ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਹਾਂਜੀ, ਆਪਾਂ ਦੋ ਗਲਾਸਾਂ 'ਚ ਪਾ ਲਿਆ ਤੇ ਦੋ ਗਲਾਸ ਆਪਣੇ ਬਾਕੀ ਆ, ਆਪਾਂ ਚਾਰ ਗਲਾਸ ਬਣਾਏ ਸੀ। ਠੰਡਾ ਠੰਡਾ ਜੀਰਾ ਪੀਓ ਤੇ ਗਰਮੀ ਨੂੰ ਭਜਾਓ ਤੇ ਬਹੁਤ ਹੀ ਵਧੀਆ ਤੇ ਬਹੁਤ ਟੇਸਟੀ ਬਣਦਾ। ਲਓ ਜੀ, ਹੁਣ ਚੈੱਕ ਕਰਕੇ ਦੱਸੋ ਤੁਹਾਨੂੰ ਕਿਵੇਂ ਬਣ ਲੱਗਦਾ।
ਬਹੁਤ ਵਧੀਆ ਬਣਿਆ।
ਲਓ ਜੀ, ਜਲਜੀਰਾ ਆਪਣਾ ਬਹੁਤ ਹੀ ਟੇਸਟੀ, ਬਹੁਤ ਵਧੀਆ ਬਣਿਆ। ਆਪਾਂ ਇਹਦੇ ਵਿੱਚ ਬੂੰਦੀ ਵੀ ਪਾ ਸਕਦੇ ਆ, ਮੇਰੇ ਕੋਲ ਬੂੰਦੀ ਹੈ ਨਹੀਂ ਸੀਗੀ। ਅਤੇ ਇਹਦੇ ਵਿੱਚ ਆਪਾਂ ਹਰੀ ਮਿਰਚ, ਅਦਰਕ ਵੀ ਪਾ ਸਕਦੇ ਹਾਂ। ਮੈਂ ਵੈਸੇ ਪਾਇਆ ਨਹੀਂ ਅਦਰਕ, ਤਾਂ ਮੇਰੇ ਕੋਲ ਸੀਗਾ, ਹਰੀ ਮਿਰਚ ਵੀ ਸੀਗੀ, ਮੈਂ ਨਹੀਂ ਪਾਇਆ। ਅਤੇ ਜੇ ਪਾਉਣਾ ਤਾਂ ਪਾ ਵੀ ਸਕਦੇ ਹਾਂ। ਅਤੇ ਇਹ ਬਹੁਤ ਹੀ ਆਸਾਨ ਤਰੀਕਾ ਜੀ। ਇੱਕ ਜੀਰਾ ਭੁੰਨ ਕੇ ਰੱਖ ਲਓ, ਇੱਕ ਕਾਲੀ ਮਿਰਚ ਪੀਸ ਕੇ ਰੱਖ ਲਓ, ਜਦੋਂ ਜੀਅ ਕਰੇ ਉਦੋਂ ਬਣਾ ਲਓ। ਅਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।